GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ ਕਾਲੀਆਂ ਤੋਰੀਆਂ ਤੇ ਆਲੂ ਦੀ ਸਬਜ਼ੀ ਬਿਲਕੁਲ ਨਵੇਂ ਤਰੀਕੇ ਨਾਲ ਤੇ ਸਿੰਪਲ ਜਿਹੇ ਤਰੀਕੇ ਨਾਲ। ਤੇ ਇੱਥੇ ਆਪਾਂ ਲਈਆਂ ਨੇ ਅੱਧਾ ਕਿਲੋ ਤੋਰੀਆਂ ਲੈ ਲਈਆਂ ਨੇ ਕੱਟ ਕੇ, ਇਹਨਾਂ ਨੂੰ ਬਿਲਕੁਲ ਬਰੀਕ ਪੀਸਾਂ ਵਿੱਚ ਕੱਟ ਲਿਆ, ਤੁਸੀਂ ਦੇਖ ਸਕਦੇ ਹੋ। ਤੇ ਨਾਲ ਹੀ ਇੱਥੇ ਲਿਆ ਜੀ ਅਦਰਕ, ਲਸਣ ਤੇ ਹਰੀਆਂ ਮਿਰਚਾਂ ਦਾ ਪੇਸਟ, ਇਹਨਾਂ ਨੂੰ ਦਰਦਰਾ ਕੁੱਟ ਲਿਆ। ਤਿੰਨ ਆਪਾਂ ਹਰੀਆਂ ਮਿਰਚਾਂ ਪਾਈਆਂ ਤੇ ਇੱਕ ਗੰਢੀ ਛੋਟੀ ਲਸਣ ਦੀ ਤੇ ਥੋੜਾ ਜਿਹਾ ਅਦਰਕ ਪਾ ਕੇ ਇਹਨਾਂ ਨੂੰ ਕੁੱਟ ਕੇ ਦਰਦਰਾ ਤਿਆਰ ਕਰ ਲਿਆ। ਇੱਕ ਮੀਡੀਅਮ ਸਾਈਜ਼ ਦਾ ਪਿਆਜ਼, ਇਹਨੂੰ ਵੀ ਬਰੀਕ ਬਰੀਕ ਪੀਸਾਂ ਵਿੱਚ ਕੱਟ ਲਿਆ। ਤੇ ਅੱਧੀ ਕੌਲੀ ਆਪਾਂ ਲਈ ਹੈ ਜੀ ਇੱਥੇ ਦੁੱਧ ਤੇ ਮਲਾਈ, ਇਹਨਾਂ ਦੋਨਾਂ ਚੀਜ਼ਾਂ ਨੂੰ ਆਪਾਂ ਪਾਵਾਂਗੇ। ਤੇ ਦੋ ਇੱਥੇ ਮੀਡੀਅਮ ਸਾਈਜ਼ ਦੇ ਲਏ ਨੇ ਆਲੂ। ਆਲੂਆਂ ਨੂੰ ਆਪਾਂ ਪਹਿਲਾਂ ਫਰਾਈ ਕਰਕੇ ਤੇ ਫਿਰ ਅੱਜ ਦੀ ਸਬਜ਼ੀ ਬਣਾਵਾਂਗੇ। ਤੇ ਇਹਨਾਂ ਨੂੰ ਆਪਾਂ ਬਰੀਕ ਬਰੀਕ ਕੱਟ ਲੈਂਦੇ ਹਾਂ। ਤੇਲ ਪਾ ਲੈਂਦੇ ਹਾਂ ਤੇ ਗਰਮ ਕਰ ਲੈਂਦੇ ਹਾਂ ਇਹਨੂੰ। ਤੇਲ ਹੋ ਗਿਆ ਗਰਮ ਤੇ ਆਲੂਆਂ ਨੂੰ ਆਪਾਂ ਕਰ ਲੈਂਦੇ ਹਾਂ ਜੀ ਫਰਾਈ। ਬਹੁਤ ਵਧੀਆ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਮੇਰੇ ਤਰੀਕੇ ਨਾਲ ਬਣਾਇਓ ਤੇ ਬਿਲਕੁਲ ਸਾਦੀ ਜਿਹਾ ਤੜਕਾ ਲਾ ਕੇ ਆਪਾਂ ਬਣਾਵਾਂਗੇ। ਆਲੂ ਆਪਾਂ ਫਰਾਈ ਕਰ ਲਏ ਨੇ ਤੇ ਹੁਣ ਇਹਨਾਂ ਆਲੂਆਂ ਨੂੰ ਆਪਾਂ ਕੱਢ ਲੈਂਦੇ ਹਾਂ। ਤੇ ਹੁਣ ਆਪਾਂ ਪਾ ਲੈਂਦੇ ਹਾਂ ਜੀ ਤੇਲ ਵਿੱਚ ਜੀਰਾ ਤੇ ਨਾਲ ਹੀ ਪਾ ਦਾਂਗੇ ਪਿਆਜ਼। 2 ਕੁ ਮਿੰਟ ਪਿਆਜ਼ ਭੁੰਨ ਲਾਂਗੇ ਤੇ ਫਿਰ ਆਪਾਂ ਉਸ ਤੋਂ ਬਾਅਦ ਪਾਵਾਂਗੇ ਜੀ ਅਦਰਕ, ਲਸਣ, ਹਰੀ ਮਿਰਚ ਦਾ ਜਿਹੜਾ ਪੇਸਟ ਬਣਾ ਕੇ ਰੱਖਿਆ। ਤੇ ਨਾਲ ਹੀ ਹੁਣ ਪਾ ਦਾਂਗੇ ਅਦਰਕ, ਲਸਣ, ਹਰੀ ਮਿਰਚ। ਪਿਆਜ਼ ਆਪਾਂ ਭੁੰਨ ਲਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸਵਾਦ ਦੇ ਹਿਸਾਬ ਨਾਲ ਅੱਧਾ ਚਮਚ ਆਪਾਂ ਪਾ ਦਾਂਗੇ ਜੀ ਨਮਕ ਦਾ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਪਾਊਡਰ ਦਾ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਚਮਚ ਦਾ ਚੌਥਾ ਹਿੱਸਾ ਗਰਮ ਮਸਾਲਾ ਤੇ ਥੋੜੀ ਜਿਹੀ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਹੀ ਪੀਸੀ ਹੋਈ ਲਾਲ ਮਿਰਚ ਤੇ ਥੋੜੀ ਜਿਹੀ ਪਾਵਾਂਗੇ ਆਪਾਂ ਚਮਚ ਦਾ ਚੌਥਾ ਹਿੱਸਾ ਲਾਲ ਮਿਰਚ ਕਲਰ ਵਾਲੀ MDH ਦੀ। ਤੇ ਇਹਨਾਂ ਮਸਾਲਿਆਂ ਨੂੰ ਕਰ ਦਿੰਦੇ ਹਾਂ ਜੀ ਮਿਕਸ। ਤੇ ਹੁਣ ਆਪਾਂ ਪਾ ਦਾਂਗੇ ਜੀ ਇਹਨਾਂ ਵਿੱਚ ਕੱਟੀਆਂ ਹੋਈਆਂ ਤੋਰੀਆਂ। ਆਪਾਂ ਬਿਲਕੁਲ ਪਾਣੀ ਨਹੀਂ ਪਾਉਣਾ ਤੋਰੀਆਂ ਦੇ ਵਿੱਚ, ਬਿਨਾਂ ਪਾਣੀ ਤੋਂ ਤੋਰੀਆਂ ਬਣਾ ਕੇ ਤਿਆਰ ਕਰਾਂਗੇ। ਸਬਜ਼ੀ ਨੂੰ ਆਪਾਂ ਇੱਕ ਵਾਰੀ ਚੈੱਕ ਕਰ ਲੈਣਾ ਹੈ ਤੇ ਤੁਸੀਂ ਦੇਖ ਸਕਦੇ ਹੋ 5 ਮਿੰਟ ਹੋ ਗਏ ਨੇ ਤੋਰੀਆਂ ਨੂੰ ਰਿੱਝਦੇ ਹੋਏ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜੀ ਆਪਾਂ ਮਲਾਈ ਲਈ ਆ। ਮਲਾਈ ਤੇ ਦੁੱਧ ਦੋਨੋਂ ਚੀਜ਼ਾਂ ਆਪਾਂ ਅੱਧੀ ਕੌਲੀ ਲਈ ਆ, ਇਹਨੂੰ ਪਾ ਦਿੰਦੇ ਆ।
ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਦੁੱਧ ਪਾਇਆ ਇਹਨੂੰ ਸੁਕਾ ਕੇ ਤੇ ਫਿਰ ਸਬਜ਼ੀ ਆਪਾਂ ਕਰਾਂਗੇ ਜੀ ਤਿਆਰ। ਦੁੱਧ ਪਾਉਣ ਤੋਂ 2 ਕੁ ਮਿੰਟਾਂ ਬਾਅਦ ਆਪਾਂ ਨਾਲ ਦੀ ਨਾਲ ਪਾ ਦਾਂਗੇ ਆਲੂ ਵੀ। ਤੇ ਹੁਣ ਇਹਨਾਂ ਨੂੰ ਵੀ ਕਰਕੇ ਚੰਗੀ ਤਰੀਕੇ ਨਾਲ ਮਿਕਸ ਤੇ ਦੁੱਧ ਸਾਰਾ ਸੁਕਾ ਲਾਂਗੇ। ਤੇ ਲਓ ਜੀ, ਆਪਾਂ ਸਬਜ਼ੀ 'ਚ ਜਿਹੜਾ ਦੁੱਧ ਤੇ ਮਲਾਈ ਪਾਇਆ ਸੀਗਾ ਉਹਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਿਆ ਤੇ ਹੁਣ ਆਪਣੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਸਬਜ਼ੀ ਬਣੀ ਆ ਤੇ ਨਾਲ ਹੀ ਬਣੀ ਆ ਕਰਾਰੀ। ਇਹਨੂੰ ਤੁਸੀਂ ਕਿਸੇ ਵੀ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਚਾਹੇ ਚੌਲਾਂ ਦੇ ਨਾਲ ਤੁਸੀਂ ਖਾ ਸਕਦੇ ਹੋ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।